ਓ ਬੇਬੀ, ਕੈ ਰੁਪਈਆਂ ਦੀ ਹੈ?
ਉਹ ਮਾਂ ਮੱਦ ਲਈ, ਮੱਦ ਲਈ।
ਹਾਂਜੀ, ਕੈ ਰੁਪਈਆਂ ਦੀ ਹੈ?
30,000। ਓਏ ਓ ਬੱਬੂ।
ਕੀ ਲਾਇਆ ਮੁੰਡਿਓ ਤੁਸੀਂ?
ਤੇ ਫੇਰ ਕਿੱਡੀ ਗੱਲ ਹੈ ਯਾਰ।
ਲਾਓ।
ਇਹਨਾਂ ਦੀ ਕਮਾਈ ਹੈ,
ਨਵੇਂ ਦੰਦਾਂ ਚ ਦੂਜਾ।
ਕਮਾਈ ਇਸੇ ਤੇ ਕੋਈ ਹੈ।
ਲਾ ਕੇ ਦੇਖ ਲਓ।
ਉਹ ਮੇਰਾ ਦੇਖਿਆ ਹੋਇਆ ਯਾਰ।
ਹਾਂ, ਵੇਖ ਲਓ।
ਹੈ।
ਦੋ ਲੱਖ।
ਐ ਕੱਚਾ।
ਹਾਂ, ਚਲੋ ਵੀ 1000 ਘੱਟ ਦੇ ਦਿਓ, 1000 ਘੱਟ ਦਾ ਹੋ ਜਾਂਦਾ।
ਸਹੀ ਆ ਜਾ ਬਸ।
1000 ਰੁਪਏ ਘੱਟ ਦੇ ਦਿਓ।
ਨਾ, ਸਹੀ ਆ ਜਾ ਬਸ।
ਸਹੀ ਤਾਂ ਤੁਸੀਂ ਦੱਸੋ, ਫੇਰ ਹੀ ਸਹੀ ਆਉਂਗਾ ਨਾ ਗੱਲ।
ਕਰਦੇ ਆ ਕੁਛ ਨਹੀਂ, ਜੇ ਤੁਹਾਡੇ ਪਸੰਦ ਹੈ।
ਹਾਂ, ਪਸੰਦ ਹੈ।
ਮਾਰ ਕੇ ਪਸੰਦ ਕਰ।
ਗਾਂਹ ਹੋ ਜਾ, ਨਾਲ ਹੋ ਜਾ ਨਾਲ।
ਸਾਈ ਮਿਲੋ ਦੇ ਦਵਾਂ ਹੈ।
ਨਹੀਂ, ਪਹਿਲਾਂ ਪਸੰਦ ਕਰ ਲਓ, ਰਾਇ ਕਰ।
ਭਾਈ।
ਹਾਂ, ਕੋਈ ਗੱਲ ਨਹੀਂ।
ਇਹਦਾ ਕਿਹੜਾ ਕੋਈ ਹੱਥ ਗੁੱਸਾ ਭਾਵੇਂ ਅਗਲਾ ਕਿੰਨੇ ਕਰੇ।
21 ਦੀ ਦੇਣੀ ਹੈ?
ਨਹੀਂ ਨਹੀਂ।
ਸਾਢੇ 21, ਪੂਰੀ 22।
ਓਏ ਆ ਜਾ, ਕੋਈ ਨਾ, ਨਾ ਲਈ ਯਾਰ।
ਤੂੰ ਇਹ ਕਮਾਲ ਕਰਦਾ ਹੈ। ਨਹੀਂ ਪਾਉਂਦਾ ਮੈਂ ਹੋਰ।
ਕੀ ਕਹਿੰਦੇ ਬਾਈ?
ਮੈਂ ਹੀ ਕਹਿੰਦਾ ਉਹਦੇ ਤੋਂ ਵੀ 22
ਕਾਹਦੇ ਪਿੱਛੇ ਛੱਡੀ ਜਾਂਦੇ?
ਕਾਹਦੇ ਪਿੱਛੇ ਛੱਡੀ?
ਬੱਚਾ ਮਗਰ ਚੰਗਾ ਵਧੀਆ ਬੱਕਰੀ ਦਾ ਮਗਰ।
ਬੱਕਰੀ ਵੀ ਬਣਨ ਵਾਲੀ ਆ, ਇਹ ਜੀ ਗੱਲ ਨਹੀਂ ਵੀ ਮਾੜੀ ਆ।
ਬੱਕਰੀ ਚੰਗੀ ਪੱਠ ਹੈ।
ਆ ਜਾ ਬਾਈ, ਸਕਦਾ ਕਿਉਂ ਨਹੀਂ ਲੈਣੀ, ਨਾ ਲਈ, ਕੋਈ ਗੱਲ।
ਉਰੇ ਆ ਮੁੰਡਿਆ।
ਨਹੀਂ ਨਹੀਂ, ਸਹੀ ਕਹਤਾ।
ਓਏ ਸਾਈ ਤਾਂ ਮੇਰੀ ਹੈ, ਜ਼ਬਤ ਹੋ ਜੂ, ਹੋ ਜਾਂਦੇ।
ਨਹੀਂ ਨਹੀਂ,
ਨਾ ਜ਼ਬਤ ਹੋਵੇ।
ਇੱਕ ਮੇਮਣਾ ਤਕੜਾ ਦੇ ਕਿੱਡਾ ਨਾਗਰਾ ਬੱਕਰਾ ਖੁੱਲੇ ਹੱਡ ਦਾ।
ਸੌਦਾ ਤਾਂ ਦੋਨੇ ਤਰ੍ਹਾਂ ਦੀ ਰਾਜੀ ਖੁਸ਼ੀ ਨਾਲ ਹੁੰਦਾ ਇਹ ਕਿਹੜਾ।
ਬਸ ਬਸ ਬਸ, ਆਹ ਇੰਨਾ ਸੀਰੀਅਸ ਨਾਲ ਹੈ।
ਇੱਕ ਗੱਲ ਸੁਣਦਾ ਨਹੀਂ ਆਹ ਗੱਲ ਤੇਰੇ ਮਤਲਬ ਦੀ ਸੁਣਦਾ ਨੀ।
ਰਾਜੂ ਬਾਈ, ਸਾਹਮਣੇ ਆ ਜਾਓ।
ਉਹ ਲੈ ਭਾਈ, ਜੇ ਕੁਛ ਮੈਂ ਕਹਿ ਦਿਆਂ ਭੱਜੀ, ਜੇ ਉਹ ਭੱਜਣਗੇ ਭੱਜਣਗੇ, ਆਪਾਂ ਨਹੀਂ ਭੱਜਣਾ। ਸਾਢੇ 22,000 ਦੀ ਬੱਕਰੀ ਦਿੰਨੇ ਹੋ ਨਾ, ਹੁਣ ਨਾ ਕਹੀਂ।
ਹੋਰ ਰਸਾਂ।
24,000 ਦੀ ਬੱਕਰੀ।
ਹਾਂ, ਅਸੀਂ ਵੀ
ਅਸੀਂ ਤਾਂ 25 ਕਹਿੰਦੇ ਉਹ ਨੌ ਤੇ ਕੰਮ ਅਸੀਂ ਤਾਂ 25 ਆਖਿਆ ਸੀ ਨਾ, 24 ਕਹਿੰਦਾ।
ਇਹਦਾ ਬਾਪਾ ਦਾ।
ਉਹ ਵੀ ਚਲੋ ਮਾਨ ਹੈ ਬਸ।
ਕਹਿ ਦੇ ਰਾਜੂ। ਨਹੀਂ ਨਹੀਂ, ਆਇਆ।
ਓਏ ਕਾਹਦੇ ਪਿੱਛੇ ਛੱਡੀ ਜਾਂਦੇ ਹੋ?
ਓਏ ਸਾਢੇ ਬਾਈ ਦੀ ਲੈਣੇ।
ਇਹਦਾ ਮਨ ਹੈ ਇਹਦਾ ਖੁਸ਼।
ਖੜਾ ਸਾਢੇ ਬਾਈ ਦੀ ਹੋ ਗਈ ਯਾਰ।
ਨਹੀਂ ਨਹੀਂ।
ਇਹਦਾ ਮਨ ਦੀ ਗੱਲ ਆ।
ਹਾਂ, ਖੁਸ਼ੀ ਖੁਸ਼ੀ ਨਾ ਸੌਦਾ ਤੇ ਨਾਰਾਜ਼ਗੀ ਵਾਲਾ ਕੋਈ ਨਹੀਂ।
ਜਿਹੜਾ ਸਿਆਣੇ ਬੰਦੇ ਨੇ ਕਹਿਤਾ ਜਲਾ ਪਈ ਵੀ ਗੱਲ ਹੈ।
ਮੈਂ
ਜਮਾ ਠੀਕ ਆ, ਉੱਥੇ ਬਣਦੀ ਆ ਜਮਾ।
ਉਹ ਤੇਰੀ ਦੀ ਬਣਦੀ ਆ।
ਨਹੀਂ।
ਹੋਰ।
ਪਰ ਸਿਆਣੇ ਬੰਦੇ
ਉਹਨੂੰ 500 ਹੀ ਬਣਦਾ।
ਬਾਈ, ਲਾ ਬਾਈ, ਸਾਈਡ ਤੇ ਮਾੜਾ।
ਦੇਖਿਆ ਚੰਗਾ।
ਝੋਲਾ ਤਾਂ ਲਾ ਲਓ, ਸਹੀ ਗੱਲ ਹੈ, ਚੁਗਣਾ ਇਹਨੂੰ।
ਬਾਈ ਚੜਾ ਦੀ ਝੋਲਾ ਬਾਹਲਾ ਨਾ ਜਗਾਈ ਪਹਿਲਾਂ ਚੁਗਾਇਆ।
ਦੱਸ ਕਿਆ ਪੈਸਿਆਂ ਦੀ ਹੈ? ਕੋਈ ਨਹੀਂ ਭਾਈ, ਮੰਗ ਰਿਹਾ ਤਾਂ ਤੇਰਾ ਮੁੱਲ ਲਾਵਾਂਗੇ। 4000 ਦੀ ਦਿੰਨਾ।
ਚਾਰ ਦੀ, ਚਾਰ ਦੀ ਲੈ।
ਉਹ ਗਰੀਬ ਬੰਦੇ ਵੀ ਦੇਖਿਆ ਕਰੋ।
ਬਾਈ, ਲਾ ਲੈਣਾ ਹੋ ਗਿਆ।
ਪਾਠੀ ਵੇਖ ਰਾਜੂ।
ਪੱਠ ਵੀ ਦੇਖ ਲਈ।
ਥੱਲੇ ਸਿੰਗਲ ਆ ਜਾਵਾ।
ਕਿੰਨੇ ਮੰਗਦਾ? ਪਲੀਆਂ ਕੇ 15,000 ਮੰਗਦਾ।
ਉੱਧਰ ਜਾਂਦੇ ਯਾਰ ਬੁੜੀਆਂ ਵਾਲੇ ਪਾਸੇ ਯਾਰ ਭੈਣ ਚ।
ਐਂ ਕਰਾਂ।
ਬਾਈ ਹੋਈ ਪਿੱਛੇ।
ਚਲੋ ਮੈਂ ਕਹਾਣੀ ਵਧੀਆ ਯਾਰ।
ਜੋ ਬੱਚੀ ਅਸੀਂ ਬੰਦੇ ਨਹੀਂ ਯਾਰ, ਤੂੰ ਐ ਕਰ ਲੱਗੇ ਨਾ ਬਈ ਬਣ ਕੇ, ਤੂੰ ਆਂ ਤਾਂ ਦੇਖ ਲੈ ਬੰਦੇ ਖੜੇ ਨੇ ਰਾ।
ਬਾਈ ਆ ਰੇ।
ਮੈਂ ਨੀਵਾਂ ਹੋ ਕੇ ਆਇਆ ਸੀ।
ਉਹ ਤੁਸੀਂ ਕਾਹਤੋਂ ਲੜੀ ਜਾਂਦੇ ਹੋ ਆਪਸ 'ਚ?
ਨਾ ਲੜਦੇ ਤਾਂ ਕਾਹਨੂੰ ਆ।
ਉਧਰ ਬੁੜੀਆਂ ਆਈ ਜਾਂਦੇ ਸੀ ਵਿੱਚ ਭੈਣ।
ਹੋਰ ਖੜ ਜਾਓ ਤੁਸੀਂ, ਚਗਾਈ ਨਾ ਉਧਰ ਖਿੱਚ ਲਿਓ ਹੋ ਕੇ।
ਨਾ ਲੜਦੇ ਨਹੀਂ ਤਾਂ।
ਬਾਈ ਸਾਈ ਕੱਢ।
ਮੇਰੇ ਭੈਣ ਦਾ ਤਾਂ ਉਹਦੀ ਗੋਲਾਂ ਪਵਾ ਦੂੰ।
ਮਾੜਾ ਮੋਟਾ ਕਰ ਲਾਨੇ ਜੇ ਪੁੱਛੂ ਮੰਨੂਗਾ ਭਾਈ। ਹੈ ਬਾਈ, ਚਾਰ ਤਾਂ ਭਾਈ ਮੈਂ ਲਾਤਾ।
ਓਏ ਆਪੇ ਹੀ ਪਿੱਛੇ ਹੋ ਜਾਣਾ ਯਾਰ। ਓਏ ਪਿੱਛੇ ਹੋ ਜਾ ਰਣਜੀਤ, ਰਣਜੀਤ ਪਿੱਛੇ ਹੋ ਜਾ।
4500 ਦੀ ਦੇ ਬਾਈ, ਕੱਚੀ ਗੱਲ ਨਹੀਂ ਕਰਦਾ।
ਉਹ ਤਾਂ ਕੋਈ ਗੱਲ ਨੀ, ਤੂੰ ਜਿੰਨੇ ਦੀ 4500 ਦੀ।
ਬੁੜੀਆਂ ਨੇ।
ਓਏ ਉਹ ਤਾਂ ਹੈਗੀਆਂ ਬੁੜੀਆਂ। ਨਹੀਂ ਨਹੀਂ ਬਾਈ, ਪੱਟ ਤਾਂ ਵੇਖ ਲੈ ਯਾਰ,
ਉਹ ਦੇ ਦੇ ਯਾਰ, ਉਹ ਦੇ ਦੇ, ਅਸੀਂ ਤਾਂ ਸਾਰੇ
ਉਹ ਦੇ ਦੇ
ਪੱਟ ਤਾਂ ਵੇਖ ਲੈ ਮਹਾਰਾਜ।
ਕਹੀ ਆ।
ਦੇ ਦੇ,
ਗਰੀਬ ਬੰਦੇ ਆ।
ਦੇ ਦੇ ਰਹਿ ਗਣ।
ਹੈ ਉਹ ਦੇ ਦੇ ਬਾਈ ਓਏ।
4500 ਦੀ ਮਹਾਰਾਜ, ਸਾਰੇ ਪੰਚਾਇਤ ਹੀ ਖੜੀ, 4500 ਦੀ ਪੱਠ ਕਮਾਲ ਕਰੀ ਜਾਂਦੇ ਤੁਸੀਂ।
ਉਹ ਦੇ ਦੇ,
7000 ਦੀ ਰਾਜੂ ਲੈ ਜਾ। 8.5 ਮੰਗਿਆ, 7 ਕਹਿਦਾ, ਮੈਂ ਕਿਹਾ ਚੱਲ ਬੁੜੀਆਂ ਕਰ ਕਹਿਦਾ ਆਪਾਂ।
ਪੰਜ ਦੇ ਦੇ ਚਾਚਾ, ਬਸ ਬਸ, ਲਾਸਟ ਪੰਜ।
ਰਾਜੂ, ਲਾ ਦੇ ਸਿਰੇ ਤੇ ਕੰਮ ਲਾ ਦੇ।
ਅਗਲੀਆਂ ਤਾਂ ਪੰਜ ਕਹਿ ਵੀ ਨਹੀਂ ਰਹੀਆਂ, ਤੂੰ ਪਹਿਲੀ ਬੋਲੀ ਜਾਂਦਾ ਪੰਜ ਦੇ ਦੇ।
ਨਹੀਂ ਨਹੀਂ,
ਦੇ ਲਾ 4.5
ਜਿੰਨੇ ਦੀ ਪੱਠ ਹੈਗੀ ਰਾਜੂ ਉਹਨਾਂ ਦੀ ਵੇਚ ਦੇ, 4.5 ਦੀ ਨੀ ਦੇਣੀ।
200 200 200 ਘੱਟ 4 ਆਹ ਪੰਜ ਦੀ ਦੇ।
ਨਹੀਂ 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 ਜੀ,
ਰਾਜੂ, ਪੂਰੇ ਕਰਦੇ ਯਾਰ, ਗੱਲ ਖਤਮ ਕਰ
ਠੀਕ ਆ
ਹੈ
ਯਾਰ।
ਪੂਰੇ ਤੇ ਹੋਊਗਾ।
ਕਰਦੇ ਪੂਰੇ, ਗੱਲ ਖਤਮ ਕਰ।
ਖੜ ਜਾ ਬਾਈ, ਖੜ ਜਾ। ਢਿੱਡ ਚੋਂ ਨਿਕਲਦਾ ਬੱਚਾ ਨਹੀਂ ਕੋਈ ਦਿੰਦਾ 4000 ਦਾ ਤਾਂ ਮੈਂ ਤਾਂ ਥੱਲੇ ਸੱਟ ਚੱਕ ਕੇ ਤਾਂ ਠੋਕਣੀ ਆ।
ਹਾਂ, ਉਹ ਵਿਚਾਰੀ ਉਹਨਾਂ ਨੂੰ ਕੀ ਪਤਾ ਯਾਰ।
ਉਰਾ ਕਰ ਓਏ, ਬਹੁਤਾ ਸਿਆਣਾ ਨਾ ਬਣ। ਲਿਖਾਈ ਤੁਹਾਡੀ ਆਪੋ ਦੀ ਪੂਰੀ ਪੰਜ ਦੀ ਹੋਊ।
ਨਹੀਂ ਬਾਈ, ਨਹੀਂ ਦੇਣੀ ਰਾਜੂ।
ਚੱਲ ਹੁਣ ਤੇਰੀ ਵੇਚ।
ਪੱਠ ਤਾਂ ਵੇਖ ਲਾ, ਕਦਰ ਤਾਂ ਵੇਖ, ਪੱਠ ਦੀ ਕਦਰ ਤਾਂ ਪਾ।
ਦੇ ਦੇ
ਮੈਂ ਕਦਰ ਤੇਰੀ ਵੀ ਪਾਤੀ, ਪੱਠ ਦੀ ਪਾਤੀ। ਜਨਾਨੀਆਂ ਨੇ ਬੁੜੀਆਂ, ਜੇ ਬੰਦਾ ਹੁੰਦਾ ਮੈਂ ਹੋਰ ਪਾਉਂਦਾ।
ਉਹ 7 ਦੀ ਕਹਿਤੀ ਯਾਰ, ਮੈਂ ਹੋਰ ਕੀ ਕਹਿਦਾ ਹੁਣ ਰਾਜੂ ਯਾਰ।
ਉਹ ਬੁੜੀਆਂ ਨੇ, ਮੈਂ ਹੋਰ ਬੰਦਾ ਹੁੰਦਾ ਤਾਂ ਚਾਰ ਵੀ ਓਏ ਜੂੜਾ ਮੈਟਰ ਆ ਜਾਓ।
ਦੇ ਦੇ।
ਕਿੱਧਰ ਹੈ? ਜੇ ਲੈਣੀ ਅਸੀਂ ਦੱਸੋ ਬਾਈ, ਪੁੱਛਣਾ ਰੇਟ ਤਾਂ ਪੁੱਛ ਲਈ ਰੇਟ।
ਹੁਣ ਜਾ ਯਾਰ ਬੱਬੂ, ਯਾਰ ਕਹਿਣਾ ਬਹਿਣਾ ਚਾਵਣਾ ਤੂੰ।
ਬਾਈ 12 ਵਾਲੀਆਂ ਬੁੜੀਆਂ ਨਹੀਂ ਹੈਗੀਆਂ। ਉਥੇ ਪੰਜ ਵੀ ਨਹੀਂ ਲਾਇਆ ਪੱਟ ਦੇ, ਇਦੋਂ ਮਾੜੀ ਜਿਹੀ ਨਰਮ ਤੀ। ਉਹ ਨਾ ਤੀ ਚਾਹੇ ਗਰੀਬ ਬੰਦੇ ਨੇ ਇੰਨੇ ਪੈਸੇ ਨੀ ਲਾਉਂਦੇ। ਕੋਈ ਗੱਲ ਨਹੀਂ, ਹੋਰ ਲੈ ਲਾ। ਕਿਉਂ ਇਹਨਾਂ ਨੇ ਮੈਨੂੰ 10 ਰੁਪਏ ਰੁਪਏ ਲਿਆ।
ਦੋਸਤੋ ਅਸੀਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਦੇ ਉੱਤੇ ਤੇ ਬਹੁਤ ਸੋਹਣੀਆਂ ਇੱਥੇ ਮੱਝਾਂ ਤੇ ਗਾਈਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਆ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜੀ ਆਪਾਂ ਮੱਝਾਂ ਬਾਰੇ ਜਾਣਕਾਰੀ। ਬਾਈ ਮੱਝ ਤੋਰ ਕੇ ਦਿਖਾਈਏ ਪਹਿਲਾਂ ਆਪਾਂ। ਲਓ ਜੀ, ਮੱਝ ਦਾ ਤੁਸੀਂ ਤੋਰਾ ਦੇਖੋ ਬਈ। ਪਹਿਲਾਂ ਤਾਂ ਮੱਝ ਦਾ ਤੁਸੀਂ ਕੱਦ ਕਾਠ ਦੇਖੋ, ਪੂਰੀ ਉੱਚੀ ਲੰਮੀ ਮੱਝ ਹੈਗੀ ਤੇ ਭਰਮੇ ਹੱਡ ਦੀ ਮੱਝ ਹੈ। ਲੇਵੇ ਕੰਨੀਓ ਤਾਂ ਤੁਸੀਂ ਆਪਾਂ ਦੇਖ ਹੀ ਸਕਦੇ ਹਾਂ, ਪੂਰਾ ਭਰਮਾ ਲੇਵਾ ਹੈਗਾ।
ਤੇ ਆਪਾਂ ਸਾਰੇ ਪਾਸੋਂ ਇੱਕ ਵਾਰੀ ਮੱਝ ਨੂੰ ਦਿਖਾਵਾਂਗੇ। ਇੱਕ ਗੇੜਾ ਹੋਰ ਕੱਢ ਦੀ।
ਐ ਲੰਮੀ ਤੋਰ
ਹਾਂ ਹਾਂ, ਇੱਧਰ ਦੁਬਾਰੇ ਫੇਰ ਲੈ ਜੀ, ਸਾਰੇ ਪਾਸੋਂ ਆ ਜਾਊਗੀ ਮੱਝ। ਪੂਰੀ ਭਰਮੀ ਮੱਝ ਆ, ਪੂਰੇ ਮੋਟੇ ਹੱਡ ਦੀ, ਸੋਹਣੀ ਹੈ ਮੱਝ, ਕੱਦ ਕਾਠ ਕੰਨੀਓ, ਲੇਵੇ ਕੰਨੀਓ। ਦੇਖੋ ਲਿਆ। ਲਓ ਜੀ, ਪੂਰੀ ਵਧੀਆ ਤੇ ਤੰਦਰੁਸਤ ਮੱਝ ਹੈਗੀ। ਤੇ ਗੱਲਬਾਤ ਕਰਦੇ ਆਂ ਬਾਈ ਹੋਰਾਂ ਨਾਲ, ਤੇ ਜਾਣਕਾਰੀ ਲਵਾਂਗੇ ਆਪਾਂ ਪੂਰੀ। ਸਾਡੇ ਕੋਲੇ ਕਹਿੰਦੇ 4-5 ਮੱਝਾਂ ਅਸੀਂ ਇੱਥੇ ਅੱਜ ਲੈ ਕੇ ਆਏ ਆ। ਇਹ ਸਾਰੀਆਂ ਮੱਝਾਂ ਬਾਈ ਹੋਰਾਂ ਦੀਆਂ ਹੀ ਆ ਤੇ ਲੈਣੇ ਜਾਣ।
ਸੌਦਾ ਫੇਰ ਕਰਨਾ ਹੈ ਕੋਈ।
ਠੀਕ ਹੈ, ਚਲੋ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਬਈ।
ਪਹਿਲਾਂ ਤਾਂ ਆਪਦਾ ਨਾਂ ਦੱਸ ਕੀ ਇਹਦਾ?
ਨਾ ਜੀ ਰਹਿਮਤ ਅਲੀ ਹੈ।
ਰਹਿਮਤ ਅਲੀ। ਕਿਹੜਾ ਪਿੰਡ ਹੈ?
ਜੰਗੀਆਣਾ ਵੀਰੇ।
ਜੰਗੀਆਣਾ ਪਿੰਡ ਆ ਰਹਿਮਤ ਅਲੀ।
ਹਾਂਜੀ।
ਤੇ ਬੜੀ ਛੋਟੀ ਉਮਰ 'ਚ ਯਾਰ ਮੱਝਾਂ ਦਾ ਵਪਾਰ ਦਾ ਸ਼ੁਰੂ ਕਰ ਲਿਆ ਹੈ।
ਹਾਂਜੀ ਹਾਂਜੀ, ਆਪਣੀ ਤੀਜੀ ਚੌਥੀ ਪੀੜ੍ਹੀ ਹੈ ਜੀ, ਚੌਥੀ ਪੀੜ੍ਹੀ ਚੱਲ ਪਈ ਹੈ।
ਠੀਕ ਹੈ, ਚੌਥੀ ਪੀੜ੍ਹੀ, ਜਾਣੀ ਕਿ ਤੁਸੀਂ ਸ਼ੁਰੂ ਤੋਂ ਹੀ ਮੱਝਾਂ ਦਾ ਕਿੱਤਾ ਵਪਾਰ ਲਾਈਨ ਦੇ ਵਿੱਚ ਹੀ ਹੋ।
ਹਾਂ, ਵਪਾਰ ਲਾਈਨ ਵਿੱਚ ਹੀ ਹੈ।
ਠੀਕ ਹੈ, ਤੇ ਅੱਜ ਮੰਡੀ ਦੇ ਉੱਤੇ ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਅੱਜ ਆਪਾਂ ਵੀਰੇ 4 ਲੈ ਕੇ ਆਏ ਸੀ।
ਚਾਰ ਮੱਝਾਂ ਲੈ ਕੇ ਆਏ ਹੋ। ਤੇ ਆਹ ਜਿਹੜੀ ਤੁਸੀਂ ਯਾਰ ਝੋਟੀ ਸਾਨੂੰ ਦਿਖਾਈ ਹੈ ਮੱਝ, ਬਹੁਤ ਸੋਹਣੀ ਲੱਗੀ ਸਾਨੂੰ ਮੱਝ ਇਹ। ਆਪਾਂ ਇਹਦੇ ਬਾਰੇ ਲੈਣੀ ਹੈ ਜਾਣਕਾਰੀ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਇਹ ਦੱਸੋ ਵੀ ਕਿੰਨਵੇਂ ਸੂਏ ਆ ਇਹ?
ਇਹ ਵੀਰੇ ਦੂਜੇ ਸੂਏ ਸੂਈ ਵੀ ਹੈ।
ਦੂਜੇ ਸੂਏ ਆ। ਤੇ ਦੁੱਧ ਕਿੰਨਾ ਹੈ?
ਦੁੱਧ ਬਈ ਯਾਰ ਆਪਾਂ ਕਹਿਣ ਨੂੰ ਤਾਂ 20 ਕਿਲੋ ਵੀ ਕਹਿ ਦਈਏ, 30 ਕਿਲੋ ਵੀ ਕਹਿ ਦਈਏ।
ਹਾਂ,
ਜਾਨੀ ਦੀ 17-18 ਕਿਲੋ ਦੁੱਧ ਤਿਆਰ ਆ ਮੈਂ ਥੱਲੇ ਨੈਟ ਚੋਣ ਵਾਲਾ।
ਇਸ ਟਾਈਮ
ਇਸ ਟਾਈਮ ਡੱਬੇ ਮਾਰ ਕੇ ਦੇਵਾਂਗੇ 18 ਕਿਲੋ।
ਜਾਣੀ ਕਿ ਜੇ ਕਿਸੇ ਨੇ ਮੱਝ ਲੈਣੀ ਹੈ ਤਾਂ ਬੰਦਾ ਪੂਰੀ ਤਸੱਲੀ ਨਾਲ ਚੋ ਕੇ ਇੱਥੋਂ ਲਿਆ ਸਕਦਾ।
ਤਸੱਲੀ ਨਾਲ ਬਈ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਬੰਦਾ।
ਠੀਕ ਹੈ, ਜਾਣੀ ਕਿ ਜਿਹੜੀ ਗੱਲ ਆਪਾਂ ਕਹਿਤੀ ਉਹ ਤੇ ਆਪਾਂ ਖਰੇ ਆ।
ਹਾਂ ਬਈ।
ਠੀਕ ਹੈ, ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਬਈ 7-8 ਦਿਨ ਹੀ ਹੋਏ ਆ।
7-8 ਦਿਨ ਹੋਏ ਆ। ਤੇ ਮਗਰ ਇਹਦੇ ਹੈ ਕੀ?
ਮਗਰ ਵੀ ਇਹ ਕੱਟਾ ਹੈ।
ਮਗਰ ਕੱਟਾ ਬਣਾ ਹੋਈ ਪਿੱਛੇ। ਲਓ ਜੀ, ਕੱਟਾ ਦੇਖੋ ਮੱਝ ਦਾ, ਬਹੁਤ ਸੋਹਣਾ ਤੇ ਤੰਦਰੁਸਤ ਕੱਟਾ ਹੈਗਾ। ਜਿਵੇਂ ਇਹਦੀ ਮਾਂ ਹੈਗੀ ਭਰਮੇ ਹੱਡ ਦੀ ਤੇ ਤੰਦਰੁਸਤ, ਤੇ ਉਵੇਂ ਹੀ ਇਹ ਇਹਦਾ ਬੱਚਾ ਹੈਗਾ। ਇੱਧਰ ਨਾਲ ਹੋ ਜਾ ਮੱਝ ਦੇ। ਇਹ ਕਿੰਨਵੇਂ ਸੂਏ ਦੱਸੀ ਸੀ?
ਦੂਜੇ ਸੂਏ।
ਦੂਜੇ ਸੂਏ। 20 ਲੀਟਰ ਦੁੱਧ
ਨਹੀਂ ਬਈ, 18 ਕਿਲੋ ਦੁੱਧ ਤਿਆਰ ਹੈ।
18 ਤਿਆਰ ਹੈਗਾ। ਜਾਣੀ ਕਿ ਜੇ ਕੋਈ ਬੰਦਾ
ਯਾਨੀ 20 ਕਿਲੋ ਕਰ ਜੂਗੀ।
ਘਰੇ ਲੈ ਜੇ, ਸੇਵਾ ਪਾਣੀ ਚੰਗੀ ਕਰੇ, ਖੁਰਾਕ ਵਧੀਆ ਪਾਵੇ, ਤਾਂ 20 ਤੱਕ ਵੀ ਜਾ ਸਕਦੀ ਹੈ।
ਹਾਂਜੀ, ਜਾ ਸਕਦੀ ਆਰਾਮ ਨਾਲ ਹੀ ਜਾ।
ਠੀਕ ਹੈ, ਤੇ ਇਹਦਾ ਜੇ ਆਪਾਂ ਰੇਟ ਦਾ ਗੱਲ ਕਰੀਏ ਤਾਂ ਕਿੰਨੇ ਕੁ ਦੀ ਇਹ ਰੇਟ ਦੀ?
ਰੇਟ ਬਈ ਇਹਦਾ 240 ਦੀ।
240। ਠੀਕ ਹੈ, ਲਓ ਜੀ, 240 ਮੱਝ ਦਾ ਰੇਟ ਹੈ, ਮਗਰ ਕੱਟਾ ਹੈਗਾ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਬਈ ਅੱਠਵਾਂ ਦੇਣੀ ਹੈ।
ਅੱਠਵਾਂ ਦਿਨ ਹੈ। ਬਾਈ ਕਹਿੰਦਾ ਵੀ 18 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਪੂਰਾ, ਵੀ ਆਪਾਂ ਗਰੰਟੀ ਨਾਲ ਇਹ ਗੱਲ ਕਹਿ ਕੇ ਮੱਝ ਦੇਵਾਂਗੇ।
ਹਾਂ ਬਈ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋਵੇ।
ਠੀਕ ਹੈ। ਉਹ ਬਾਈ ਠੰਡੀ ਸੀਲ ਆ ਪੂਰੀ?
ਬਾਈ ਮੈਂ ਤਾਂ ਨਾ ਕੋਈ ਐਵੇਂ ਨਹੀਂ
ਸਹੀ ਹੈ, ਗੱਲ ਤੇਰੀ ਠੀਕ ਹੈ ਯਾਰ, ਜਾਣੀ ਕਿ ਜਿਹੜਾ ਮਰਜ਼ੀ ਇਹਨੂੰ ਆਪਦੇ ਹੱਥ ਲਾ ਸਕਦਾ।
ਬੁੜੀ ਚੋਲੇ ਬੰਦਾ ਚੋਲੇ ਬਾਈ, ਜਿਹੜਾ ਮਰਜ਼ੀ।
ਠੀਕ ਹੈ। ਮਤਲਬ ਯਾਰ ਪਤਾ ਕੀ ਹੈ, ਜਦੋਂ ਕੋਈ ਬੰਦਾ ਪਸ਼ੂ ਲੈਂਦਾ ਉਦੋਂ ਸਭ ਤੋਂ ਪਹਿਲਾਂ ਚੀਜ਼ ਇਹੀ ਦੇਖੀ ਜਾਂਦੀ ਹੈ ਵੀ ਯਾਰ ਵੀ ਮੱਝ ਠੰਡੀ ਹੈ, ਕਿਉਂ
ਆਪਦੀ ਤਸੱਲੀ ਕਰਕੇ ਲਿਆਵੇ ਸਾਡੇ ਕੋਲ।
ਹਾਂ, ਕਿਉਂਕਿ ਅਗਲੇ ਨੇ ਯਾਰ ਪੈਸੇ ਲਾਉਣੇ ਹੁੰਦੇ ਆ ਤੇ ਘਰੇ ਆ ਕੇ ਪਸ਼ੂ ਖਰਾਬ ਨਿਕਲ ਜੇ ਫਿਰ ਉਹ ਤੰਤ ਨਹੀਂ ਰਹਿੰਦਾ ਉਹ ਚੀਜ਼ 'ਚ ਨਾ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜਿਹੜੀ ਤੁਸੀਂ।
ਤਸੱਲੀ ਕਰਕੇ ਲਿਆਵੇ ਬਾਈ, ਅਸੀਂ ਵੀ ਤਸੱਲੀ ਕਰਕੇ ਲਿਆਉਂਦੇ।
ਠੀਕ ਹੈ। ਤੇ ਜਿਵੇਂ ਤੁਸੀਂ ਕਿਹਾ ਹੈਗਾ ਵੀ ਯਾਰ ਆਪਾਂ ਕਈ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ ਨਾ, ਤੇ ਤੁਸੀਂ ਘਰੇ ਵੀ ਫਿਰ ਰੱਖਦੇ ਹੋਵੋਗੇ ਪਸ਼ੂ ਹਨਾ?
ਹਾਂਜੀ, ਘਰੇ ਵੀ ਆਈ।
ਠੀਕ ਹੈ। ਤੇ ਜੇ ਕਿਸੇ ਨੇ ਆਪਣੇ ਤੋਂ ਮੱਝ ਲੈਣੀ ਹੋਵੇ, ਪਹਿਲਾਂ ਤਾਂ ਉਹਦਾ ਐਡਰੈਸ ਦੱਸੋ ਕੀ ਹੈ।
ਹਾਂਜੀ, ਐਡਰੈਸ ਆਪਣਾ ਹੈਗਾ ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਵੀ ਬੋਲ ਦਿਓ ਉਹਦਾ।
ਮੋਬਾਈਲ ਨੰਬਰ ਹੈਗਾ ਜੀ 75280 29214 ਵੀਰੇ।
75280 29214।
29214। ਹਾਂਜੀ।
ਲਓ ਵੀ ਦੋਸਤੋ, ਜੇ ਕਿਸੇ ਨੇ ਮੱਝ ਵਗੈਰਾ ਬਾਈ ਹੋਰਾਂ ਤੋਂ ਘਰੋਂ ਵੀ ਲੈਣੀ ਹੈ ਤਾਂ ਇਸ ਨੰਬਰ ਤੇ ਤੁਸੀਂ
ਬਾਕੀ 7-8 ਮੱਝਾਂ ਆਪਣੇ ਕੋਲ ਵਿਕਾਊ ਹੀ ਹੁੰਦੀਆਂ ਜੀ ਹਰ ਟਾਈਮ।
ਹਰ ਟਾਈਮ। ਠੀਕ ਹੈ। ਤੇ ਜੇ ਕਿਸੇ ਨੇ ਵੀ ਮੱਝ ਵਗੈਰਾ ਲੈਣੀ ਹੈ ਬਾਈ, ਵਧੀਆ ਚੰਗੀ ਨਸਲ ਦੀ ਮੱਝ, ਤਾਂ ਬਾਈ ਹੋਰਾਂ ਨਾਲ ਆਪਾਂ ਕੰਟੈਕਟ ਕਰ ਸਕਦੇ ਹਾਂ। ਫੋਨ ਕਰਕੇ ਤੁਸੀਂ ਲੈਣੀ ਆ ਜਾਣਕਾਰੀ ਤੇ ਪਹੁੰਚ ਜਾਣਾ ਤੁਸੀਂ ਬਾਈ ਦੇ ਘਰੇ। ਤੇ ਜੇ ਕੋਈ ਬਾਈ ਸਾਡੀ ਵੀਡੀਓ ਦੇਖ ਕੇ ਬੰਦਾ ਆਊਗਾ ਤਾਂ ਉਹਨੂੰ ਤੁਸੀਂ ਡਿਸਕਾਊਂਟ ਜ਼ਰੂਰ ਕਰਨਾ, ਪੂਰਾ ਮਾਣ ਤਾਣ ਕਰਨਾ ਉਹਦਾ,
ਹਾਂਜੀ, ਕੋਈ ਨਾ ਬਈ ਯਾਰ, ਮਾਨਤਾਨ ਫੁੱਲ ਕਰਾਂਗੇ ਬਾਈ।
ਠੀਕ ਹੈ ਨਾ? ਹਾਂ, ਤੇ ਮਾੜਾ ਜਿਹਾ ਇੱਕ ਵਾਰੀ ਨਾ ਮੱਝ ਨੂੰ ਇੱਧਰ ਕਰਿਓ, ਆਪਾਂ ਥਣ ਵਗੈਰਾ ਚੈੱਕ ਕਰਾ ਦਈਏ। ਲਓ ਜੀ, ਥਣ ਚੈੱਕ ਕਰੋ ਮੱਝ ਦੇ, ਪੂਰਾ ਗੈਪ ਆ ਥਣਾਂ ਦੇ ਵਿੱਚ, ਪੂਰੇ ਮੋਟੇ ਮੋਟੇ ਡਾਢੇ ਥਣ ਹੈਗੇ ਪੂਰੇ।
ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ,
ਬਾਈ ਥਣਾਂ ਥਣਾਂ ਦੀ ਜਮਾ ਓਕੇ ਆ।
ਜਮਾ ਬਾਈ ਓਕੇ ਆ।
ਬਾਈ ਕਹਿੰਦਾ ਵੀ ਹਰ ਪੱਖੋਂ ਮੱਝ ਸਾਡੀ ਓਕੇ ਆ, ਬੰਦਾ ਬੇਫਿਕਰ ਹੋ ਕੇ ਇੱਥੋਂ ਸਾਡੇ ਤੋਂ ਮੱਝ ਲਿਜਾ ਸਕਦਾ।
ਬਾਕੀ ਮੇਨ ਗੱਲ ਬਾਈ ਆਪਦੀ ਤਸੱਲੀ ਕਰਕੇ ਲਿਆਣ, ਮੈਂ ਵਾਰ-ਵਾਰ ਇਹੀ ਕਹਿਣਾ।
ਹਾਂ, ਨਹੀਂ ਠੀਕ ਹੈ ਗੱਲ ਬਾਈ, ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਈ, ਮੱਝਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ। ਲਓ ਜੀ, ਇਸੇ ਤਰ੍ਹਾਂ ਆਪਾਂ ਨੂੰ ਇੱਥੇ ਹੋਰ ਤਰ੍ਹਾਂ ਦੀਆਂ ਵਧੀਆ ਤੇ ਚੰਗੀਆਂ ਨਸਲ ਦੀਆਂ ਜਿਹੜੀਆਂ ਮੱਝਾਂ ਨੇ ਉਹ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ ਤੇ ਬਹੁਤ ਸੋਹਣੇ ਰੇਟ ਆ ਇੱਥੇ ਬਾਈ। ਜੇ ਕਿਸੇ ਨੇ ਮੱਝ ਲੈਣੀ ਹੈ ਤਾਂ ਮੰਡੀ ਤੇ ਆ ਕੇ ਤੁਸੀਂ ਮੱਝਾਂ ਦੇ ਰੇਟ ਵੀ ਪਤਾ ਕਰ ਸਕਦੇ ਹੋ। ਤੇ ਟਾਈਮ ਟਾਈਮ ਤੇ ਅਸੀਂ ਵੀ ਆਪਦੀਆਂ ਵੀਡੀਓ ਵਗੈਰਾ ਦੇ ਵਿੱਚ ਦੱਸਦੇ ਰਹਿੰਦੇ ਹਾਂ ਵੀ ਮੰਡੀ ਦੇ ਉੱਤੇ ਆਹ ਰੇਟ ਚੱਲ ਰਹੇ ਆ। ਤਾਂ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਦੇਖਿਆ ਕਰੋ, ਤਾਂ ਕਿ ਅੱਗੇ ਵੀ ਸ਼ੇਅਰ ਕਰਿਆ ਕਰੋ, ਜਿਹੜੇ ਕਿ ਮੱਝਾਂ ਪਾਲਣ ਦੇ ਸ਼ੌਕੀਨ ਹੈ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਕੱਲ੍ਹ ਜਿਹੜੇ ਮੱਝਾਂ ਦੇ ਜਿਹੜੇ ਰੇਟ ਆ ਮੰਡੀਆਂ ਦੇ ਉੱਤੇ ਕੀ ਚੱਲਦੇ ਆ, ਪਿੰਡਾਂ ਦੇ ਵਿੱਚ ਕੀ ਚੱਲਦੇ ਆ। ਦੇਖੋ ਅੱਜ ਮੰਡੀ ਇੰਨੀ ਜ਼ਿਆਦਾ ਭਰੀ ਹੈ, ਪੂਰਾ ਫੁੱਲ ਰਸ਼ ਹੈ ਇੱਥੇ ਤੇ ਪੂਰੀਆਂ ਕਾਲੀਆਂ ਜਾਮਣਾਂ ਵਰਗੀਆਂ ਮੱਝਾਂ ਦੇਖਣ ਨੂੰ ਆਪਾਂ ਨੂੰ ਇੱਥੇ ਮਿਲ ਗਈਆਂ ਨੇ।
ਚੰਗੀਆਂ ਤੰਦਰੁਸਤ ਮੱਝਾਂ ਆਪਾਂ ਇੱਥੇ ਦੇਖ ਸਕਦੇ ਹਾਂ। ਅੱਜ ਮੌਸਮ ਵੀ ਪੂਰਾ ਵਧੀਆ ਠੰਡਾ ਹੈਗਾ ਤੇ ਰਾਮਪੁਰਾ ਮੰਡੀ ਦੇ ਉੱਤੇ ਅਸੀਂ ਅੱਜ ਸ਼ੂਟ ਕਰ ਰਹੇ ਹਾਂ ਤੇ ਬਹੁਤ ਵਧੀਆ ਸਾਨੂੰ ਅੱਜ ਇੱਥੇ ਰੇਟ ਲੱਗੇ ਆ ਜੀ, ਜਿਹੜੇ ਕਿ ਗਾਹਕਾਂ ਨੇ ਲਾਏ ਨੇ। ਹਰ ਵਪਾਰੀ ਵਰਗ ਇੱਥੇ ਆਉਂਦਾ ਹੈਗਾ। ਵਪਾਰੀ ਇੱਥੇ ਚੰਗੇ ਪਸ਼ੂ ਲੈ ਕੇ ਜਾਂਦਾ ਜੀ, ਕਿਉਂਕਿ ਰੇਟ ਬਹੁਤ ਜਾਇਜ਼ ਨੇ ਇੱਥੇ। ਆਪਾਂ ਦੇਖ ਸਕਦੇ ਹਾਂ, ਦੇਖੋ ਜਿਵੇਂ ਆਹ ਮੱਝ ਹੈਗੀ, ਇੱਕ ਆਹ ਮੱਝ ਹੈਗੀ। ਚੰਗੀਆਂ ਨਸਲ ਦੀਆਂ ਇੱਥੇ ਜਿਹੜੀਆਂ ਮੱਝਾਂ ਨੇ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੀਆਂ ਨੇ, ਜਿਵੇਂ ਮੋਹਰਾ ਹੋ ਗਈ, ਨੀਲੀ ਰਾਵੀ ਹੋ ਗਈ। ਗਾਈਆਂ ਦਾ ਇੱਥੇ ਥੋੜਾ ਜਿਹਾ ਘੱਟ ਹੈਗਾ, ਪਰ ਇੱਥੇ ਜਿਵੇਂ ਮੱਝਾਂ ਨੇ, ਜ਼ਿਆਦਾਤਰ ਲੋਕ ਇੱਥੇ ਆਉਂਦੇ ਨੇ ਮੱਝਾਂ ਲੈ ਕੇ। ਤੇ ਬੇਨਤੀ ਹੈ ਕਿ ਇੱਥੇ ਪਹੁੰਚੋ ਤੇ ਆਨੰਦ ਮਾਣੋ ਜੀ ਮੰਡੀਆਂ ਦਾ। ਆਪਦਾ ਮਨਪਸੰਦ ਪਸ਼ੂ ਆ ਜਿਹੜਾ, ਉਹ ਤੁਸੀਂ ਦੇਖ ਕੇ ਇੱਥੋਂ ਲਿਆ ਸਕਦੇ ਹੋ। ਜਿਵੇਂ ਆਹ ਦੇਖੋ ਜੀ, ਕਿੰਨਾ ਪਿਆਰਾ ਬੱਚਾ ਹੈਗਾ, ਬਹੁਤ ਵਧੀਆ ਤੇ ਤੰਦਰੁਸਤ ਪਸ਼ੂ ਹੈ। ਬਾਈ ਹੋਰੇ ਚੰਗਾ ਰਹੇ ਨੇ, ਸੌਦਾ ਹੋ ਗਿਆ। ਆਪਾਂ ਦੇਖ ਸਕਦੇ ਹਾਂ ਵੀਡੀਓ ਦੇ ਵਿੱਚ। ਚੰਗੀ ਭਰਮੀ ਮੰਡੀ ਹੈ, ਚੰਗੇ ਰੇਟ ਹੈ ਤੇ ਚੰਗੇ ਪਸ਼ੂ ਹੈ। ਵੀਡੀਓ ਨੂੰ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ।